ਦਸ ਤਾਰ ਵਾਲੇ ਬਾਜੇ ਨਾਲ ਉਹਦੀ ਮਹਿਮਾ ਕਰਾਂਗੇ। ਦਸ ਤਾਰ ਵਾਲੇ ਬਾਜੇ ਨਾਲ ਉਹਦੀ ਮਹਿਮਾ ਕਰਾਂਗੇ। ਵੀਣਾ ਸਰੰਗੀ ਅਸੀਂ ਉਹਦੇ ਲਈ ਵਜਾਵਾਂਗੇ। ਵੀਣਾ ਸਰੰਗੀ ਅਸੀਂ ਉਹਦੇ ਲਈ ਵਜਾਵਾਂਗੇ। ਹਰ ਰੋਜ਼ ਗੀਤ ਨਵਾਂ ਯਿਸੂ ਜੀ ਲਈ ਗਾਵਾਂਗੇ। ਹਰ ਰੋਜ਼ ਗੀਤ ਨਵਾਂ ਯਿਸੂ ਜੀ ਲਈ ਗਾਵਾਂਗੇ। ਯਿਸੂ ਨਾਸਰੀ ਨੂੰ ਅਸੀਂ ਪਿਆਰ ਪੂਰੇ ਦਿਲ ਤੋਂ ਕਰਾਂਗੇ। ਦਸ ਤਾਰ ਵਾਲੇ ਬਾਜੇ ਨਾਲ ਉਹਦੀ ਮਹਿਮਾ ਕਰਾਂਗੇ। ਦਸ ਤਾਰ ਵਾਲੇ ਬਾਜੇ ਵੱਜਦੇ ਨੇ ਜ਼ੋਰ ਨਾਲ। ਦਸ ਤਾਰ ਵਾਲੇ ਬਾਜੇ ਵੱਜਦੇ ਨੇ ਜ਼ੋਰ ਨਾਲ। ਝੂਮੇਗਾ ਜਹਾਨ ਹਾਲੇਲੂਇਆ ਵਾਲੇ ਸ਼ੋਰ ਨਾਲ। ਦਸ ਤਾਰ ਵਾਲੇ, ਹਾਲੇਲੂਇਆ। ਦਸ ਤਾਰ ਵਾਲੇ ਬਾਜੇ ਵੱਜਦੇ ਨੇ ਜ਼ੋਰ ਨਾਲ। ਝੂਮੇਗਾ ਜਹਾਨ ਹਾਲੇਲੂਇਆ ਵਾਲੇ ਸ਼ੋਰ ਨਾਲ। ਦਸ ਤਾਰ ਵਾਲੇ। ਕਿੱਥੇ ਨਹੀਂ ਪ੍ਰੀਤ ਨਿਭਾਈ ਤੂੰ, ਕਿੱਥੇ ਨਹੀਂ ਵਫਾ ਦਿਖਾਈ ਤੂੰ। ਮੈਂ ਤੇਰੇ ਅਹਿਸਾਨਾਂ ਦਾ ਕਰਜ਼ਦਾਰ ਹਾਂ ਖੁਦਾ। ਮੈਂ ਤੇਰੇ ਅਹਿਸਾਨਾਂ ਦਾ ਕਰਜ਼ਦਾਰ ਹਾਂ ਖੁਦਾ। ਮੈਂ ਤੇਰੀਆਂ ਭਲਾਈਆਂ ਦਾ ਸ਼ੁਕਰਗੁਜ਼ਾਰ ਹਾਂ ਖੁਦਾ। ਇਹ ਦੁਨੀਆ ਦੋਰੰਗੀ ਇਸਤੇਮਾਲ ਕਰ ਸੁੱਟਦੇ ਨੇ। ਭਲਾ ਉਹ ਯਹੋਵਾ ਜਿਹੜਾ ਤਾਂ ਵੀ ਉੱਚਾ ਚੁੱਕਦੇ। ਹੁਣ ਤੂੰ ਕਰ ਇਸਤੇਮਾਲ, ਮੈਂ ਤਿਆਰ ਹਾਂ ਖੁਦਾ। ਮੈਂ ਤੇਰੀਆਂ ਭਲਾਈਆਂ ਦਾ ਸ਼ੁਕਰਗੁਜ਼ਾਰ ਹਾਂ ਖੁਦਾ। ਦੇਵੋ ਜੱਗ ਉੱਤੇ, ਦੇਵੋ ਜੱਗ ਉੱਤੇ, ਦੇਵੋ ਜੱਗ ਉੱਤੇ, ਦੇਵੋ ਜੱਗ ਉੱਤੇ ਯਿਸੂ ਦੀ ਗਵਾਹੀ। ਦੇਵੋ ਜੱਗ ਉੱਤੇ ਯਿਸੂ ਦੀ ਗਵਾਹੀ। ਉਹ ਵੱਡੇ ਵੱਡੇ ਕੰਮ ਕਰਦਾ, ਉਹ ਵੱਡੇ ਵੱਡੇ ਕੰਮ ਕਰਦਾ, ਵੱਡੇ ਵੱਡੇ ਕੰਮ ਕਰਦਾ। ਯਿਸੂ ਵੱਡੇ ਵੱਡੇ ਕੰਮ ਕਰਦਾ। ਯਿਸੂ ਉੱਠਦੇ ਤੂਫਾਨਾਂ ਨੂੰ ਥਮਾਉਂਦਾ ਏ, ਚਾਰ ਦਿਨਾਂ ਦੇ ਉਹ ਮੁਰਦੇ ਜਿਵਾਉਂਦਾ ਏ, ਚਾਰ ਦਿਨਾਂ ਦੇ ਉਹ ਮੁਰਦੇ ਜਿਵਾਉਂਦਾ ਏ।
ਆਮੀਨ।
ਉਹਦਾ ਪੱਲਾ ਛੂ ਕੇ ਮਿਲਦੀ ਚੰਗਾਈ, ਉਹਦਾ ਪੱਲਾ ਛੂ ਕੇ ਮਿਲਦੀ ਚੰਗਾਈ।
ਧੰਨਵਾਦ।
ਉਹ ਵੱਡੇ ਵੱਡੇ ਕੰਮ ਕਰਦਾ, ਉਹ ਵੱਡੇ ਵੱਡੇ ਕੰਮ ਕਰਦਾ,
ਹਾਲੇਲੂਇਆ।
ਉਹ ਵੱਡੇ ਵੱਡੇ ਕੰਮ ਕਰਦਾ, ਉਹ ਵੱਡੇ ਵੱਡੇ ਕੰਮ ਕਰਦਾ।
ਆਮੀਨ।
ਯਿਸੂ ਵੱਡੇ ਵੱਡੇ ਕੰਮ ਕਰਦਾ।
Praise the Lord.
दिल से शुक्रगुजार हैं हम तेरी वफा के लिए, सजदे लेकर आए हैं अपने खुदा के लिए। तूने सलीब उठाई मेरी खता के लिए, कीमती जान लुटाई मेरी खता के लिए।
ਆਮੀਨ।
दिल से शुक्रगुजार हैं हम तेरी वफा के लिए, सजदे लेकर आए हैं अपने खुदा के लिए। यीशु, यीशु। ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ, ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ, ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ। ਜੇ ਉਹ ਚਾਵੇ ਤਾਂ ਮੰਜ਼ਿਲਾਂ ਕਦਮੀਂ ਆਣ ਡਿੱਗਣ, ਜੇ ਉਹ ਚਾਵੇ ਤਾਂ ਮੰਜ਼ਿਲਾਂ ਕਦਮੀਂ ਆਣ ਡਿੱਗਣ। ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ, ਜੇ ਨਾ ਚਾਵੇ ਤੇ ਕਦਮ ਅੱਗੇ।
ਨਹੀਂ ਧਰ ਸਕਦਾ। ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ। ਉਹ ਹੈ ਸਰਬ ਵਿਆਪੀ, ਹਰ ਥਾਂ ਵਸਦਾ ਏ। ਉਹ ਹੈ ਸਰਬ ਵਿਆਪੀ, ਹਰ ਥਾਂ ਵਸਦਾ ਏ। ਉਸ ਤੋਂ ਕੁਝ ਨਹੀਂ ਲੁਕਿਆ, ਸਭ ਨੂੰ ਤੱਕਦਾ ਏ। ਉਸ ਤੋਂ ਕੁਝ ਨਹੀਂ ਲੁਕਿਆ, ਉਹ ਸਭ ਨੂੰ ਤੱਕਦਾ ਏ। ਧਰਮੀ ਉਹਦੇ ਰਾਜ 'ਚ ਮੌਜਾਂ ਮਾਣਨਗੇ। ਧਰਮੀ ਉਹਦੇ ਰਾਜ 'ਚ ਮੌਜਾਂ ਮਾਣਨਗੇ। ਕੋਈ ਆਕੜਬਾਜ਼ ਨਹੀਂ ਉਹਦੇ ਘਰ ਵਿੱਚ ਵੜ ਸਕਦਾ। ਕੋਈ ਆਕੜਬਾਜ਼ ਨਹੀਂ ਉਹਦੇ ਘਰ ਵਿੱਚ ਵੜ ਸਕਦਾ। ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਉਹ ਤੋਂ ਵੱਖਰਾ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੀ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਨਾ ਭੈਣ ਭਰਾਵਾਂ ਦੇ ਵੱਲੋਂ ਕਿਵੇਂ ਪਰਮੇਸ਼ਰ ਦੇ ਨਾਮ ਨੂੰ ਉੱਚਾ ਕੀਤਾ ਗਿਆ, ਕਿੱਦਾਂ ਪਰਮੇਸ਼ਰ ਦੇ ਨਾਮ ਨੂੰ ਜਲਾਲ ਦਿੱਤਾ ਗਿਆ, ਮਹਿਮਾ ਕੀਤੀ ਗਈ ਔਰ ਪਰਮੇਸ਼ਰ ਦੇ ਨਾਮ ਦੇ ਵਿੱਚ ਵਰਸ਼ਿਪ ਕਰ ਰਹੇ ਨੇ। ਲੋਕਾਂ ਨੂੰ ਵਰਸ਼ਿਪ ਜੋ ਕਿ ਕਰਕੇ ਪਰਮੇਸ਼ਰ ਦੇ ਨਾਮ ਨੂੰ ਜੋ ਕਿ ਉੱਚਾ ਕਰ ਰਹੇ ਨੇ। ਹਾਲੇਲੂਇਆ। ਔਰ ਇਸੇ ਤੋਂ ਪਤਾ ਲੱਗਦਾ ਕਿ ਜੋ ਲੋਕ ਧਰਮ ਨੂੰ ਲੈ ਕੇ ਗੱਲਾਂ ਕਰਦੇ ਨੇ, ਉਹਨਾਂ ਲੋਕਾਂ ਨੂੰ ਇਹ ਜਵਾਬ ਹੈ ਕਿ ਪ੍ਰਭੂ ਯੀਸ਼ੂ ਮਸੀਹ ਧਰਮ ਜਾਤ ਬਦਲਣ ਦੇ ਲਈ ਨਹੀਂ ਆਇਆ, ਤਾਂ ਪ੍ਰਭੂ ਯੀਸ਼ੂ ਮਸੀਹ ਜੀਵਨ ਬਦਲਣ ਦੇ ਲਈ ਆਇਆ, ਇਨਸਾਨ ਨੂੰ ਬਦਲਣ ਦੇ ਲਈ ਆਇਆ। ਹਾਲੇਲੂਇਆ। ਔਰ ਇਹ ਬਹੁਤ ਹੀ ਵਧੀਆ ਵਰਸ਼ਿਪ ਜੋ ਕਿ ਇਹਨਾਂ ਦੇ ਦੁਆਰਾ ਕੀਤੀ ਗਈ, ਕਿਉਂਕਿ ਵਰਸ਼ਿਪ ਦੇ ਨਾਲ ਸਾਡੇ ਬੰਧਨ ਟੁੱਟਦੇ ਆ। ਔਰ ਮੇਰਾ ਵਿਸ਼ਵਾਸ ਹੈ ਕਿ ਇਸ ਵਰਸ਼ਿਪ ਦੇ ਜ਼ਰੀਏ ਪਰਮੇਸ਼ਰ ਨੇ ਤੁਹਾਡੀ ਵੀ ਬੰਧਨਾਂ ਨੂੰ ਤੋੜਿਆ ਹੋਏਗਾ, ਤੁਹਾਡੀ ਵੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਬਿਗੇਸਟ ਆਸ਼ੀਸ਼ ਲੈ ਕੇ ਆਏ ਹੋਣਗੇ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia channel ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਇਸ ਲਈ ਨਵੀਂ ਤੋਂ ਨਵੀਂ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ Vishal Ramdasia ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ। God bless you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ।